Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੰਡਨ ਦੇ ਵਿੱਚ ਸੰਤ ਬਾਬਾ ਈਸ਼ਰ ਸਿੰਘ ਰਾੜਾ ਸਾਹਿਬ ਵਾਲਿਆਂ ਦੀ ਬਰਸ਼ੀ ਔਰ ਬਰਸ਼ੀ ਦੇ ਉੱਤੇ ਵੱਡਾ ਇਕੱਠ, ਔਰ ਇਕੱਠ ਦਾ ਅੰਦਾਜ਼ਾ ਤੁਸੀਂ ਲੰਗਰ ਹਾਲ ਤੋਂ ਵੀ ਲਾਇਆ ਹੋਵੇਗਾ, ਦੀਵਾਨ ਹਾਲ ਤੋਂ ਵੀ ਲਾਇਆ ਹੋਵੇਗਾ, ਪਰ ਇੱਧਰ ਜਦੋਂ ਦੇਖੋਗੇ ਕਾਰਾਂ ਹੀ ਕਾਰਾਂ ਸਾਰੇ ਬੰਨੇ, ਜਿੱਧਰ ਦੇਖੋਗੇ ਆਲੇ ਦੁਆਲੇ ਇਹ ਸਾਰੀ ਬਹੁਤ ਵੱਡੀ ਗਰਾਊਂਡ ਤੇ ਬਹੁਤ ਵੱਡੀ ਗਰਾਊਂਡ 'ਚ ਬਹੁਤ ਵੱਡਾ ਇੰਤਜ਼ਾਮ। ਹਾਲੇ ਅਸੀਂ ਇੱਕ ਪਾਸੇ ਦਿਖਾਉਣਾ, ਪਰ ਜਿੰਨੀਆਂ ਕਾਰਾਂ ਸਾਰੀਆਂ ਖੜੀਆਂ ਇੱਥੋਂ ਪਤਾ ਲੱਗਦਾ ਵੀ ਕਿੰਨੇ ਬੰਦੇ ਇੱਥੇ ਆਏ ਨੇ। ਔਰ ਜਿਹੜੀ ਸਭ ਤੋਂ ਖਾਸ ਚੀਜ਼ ਦਿਖਾਉਣੀ ਆ, ਇੱਥੇ ਹਰ ਸੰਪਰਦਾ ਆਈ ਹੈ, ਸਿੱਖੀ ਦਾ ਨਾਲ ਜੁੜਿਆ ਹੋਇਆ, ਸਿੱਖੀ ਦੇ ਨਾਲ ਹਰ ਪਹਿਲੂ ਨਾਲ ਜੁੜਿਆ ਹੋਇਆ, ਹਰ ਟਕਸਾਲ, ਹਰ ਸੰਪਰਦਾ, ਹਰ ਜਥੇਬੰਦੀ ਸਾਰੀਆਂ ਆਈਆਂ ਨੇ। ਔਰ ਜਿਹੜੇ ਸਾਡੇ ਦਲ ਗੁਰੂ ਦੇ ਪਿਆਰੇ ਲਾਡਲੀਆਂ ਫੌਜਾਂ, ਉਹ ਵੀ ਇੱਥੇ ਵੱਡੀ ਗਿਣਤੀ 'ਚ ਆਈਆਂ ਨੇ ਵੱਖ-ਵੱਖ ਤੌਰ ਦੇ ਉੱਤੇ। ਔਰ ਉਹਨਾਂ ਨੇ ਆਪਣੀ ਪਿਰਤ ਦੇ ਮੁਤਾਬਕ ਇੱਥੇ Shardai ਦੇ ਘੋਟੇ ਲਾਏ ਜਾ ਰਹੇ ਆ ਸੰਗਤਾਂ ਨੂੰ ਇੱਕ ਤਰ੍ਹਾਂ ਦਾ ਇਹ ਪ੍ਰਸ਼ਾਦ ਵਾਂਗੂ ਛਕਾਉਣ ਦੇ ਲਈ, ਜਿੱਥੇ ਵੱਖ-ਵੱਖ ਤਰ੍ਹਾਂ ਦੇ ਲੰਗਰ ਨੇ। ਤੁਸੀਂ ਲੰਗਰ ਦੇਖ ਕੇ ਆਏ ਹੋ, ਇਹ ਛੱਤੀ ਪ੍ਰਕਾਰ ਦੇ ਲੰਗਰ ਵਾਲੀ ਗੱਲ, ਉੱਥੇ ਨਾਲ Shardai ਦੇ ਲੰਗਰ ਵੀ ਲਾਏ ਜਾ ਰਹੇ ਨੇ। ਔਰ ਆਪਾਂ ਗੁਰਸਿੱਖ ਪਿਆਰੇ ਆਪਣੇ ਨਾਲ ਖੜੇ ਨੇ, ਨਿਹੰਗ ਸਿੰਘ ਸੰਪਰਦਾ ਜਿਹੜੀ ਆ ਇਹ ਇੱਕ ਤਰ੍ਹਾਂ ਦੀ ਸਾਡੇ ਟ੍ਰੈਡੀਸ਼ਨਲ ਬਾਣਾ ਸਾਂਭਿਆ ਹੋਇਆ ਔਰ ਸਿੱਖੀ ਦਾ ਜਿਹੜਾ ਮੂਲ। ਇੱਕ ਗੱਲ ਮੈਂ ਇੱਥੇ ਕਹਿ ਦਿਆਂ ਕਿ ਆਮ ਤੌਰ ਤੇ ਅਸੀਂ ਸੋਚਦੇ ਹਾਂ ਕਿ ਨਿਹੰਗ ਸਿੰਘ ਸਾਡੇ ਵਿੱਚੋਂ ਬਣਦੇ ਨੇ, ਨਹੀਂ, ਅਸੀਂ ਨਿਹੰਗ ਸਿੰਘਾਂ ਚੋਂ ਨਿਕਲੇ ਹਾਂ। ਜਦੋਂ ਗੁਰੂ ਗੋਬਿੰਦ ਸਿੰਘ ਨੇ ਖਾਲਸਾ ਸਾਜਿਆ ਸੀ, ਉਦੋਂ ਖਾਲਸੇ ਦਾ ਬਾਣਾ ਨਿਹੰਗ ਸਿੰਘਾਂ ਵਾਲਾ ਸੀਗਾ, ਆਹ ਜਿਹੜੀਆਂ ਨੋਕਦਾਰ ਦਸਤਾਰਾਂ ਬਾਅਦ ਚ ਬਣੀਆਂ। ਸੋ ਅਸੀਂ ਨਿਹੰਗ ਸਿੰਘਾਂ ਵਿੱਚੋਂ ਨਿਕਲੇ ਹਾਂ, ਨਿਹੰਗ ਸਿੰਘ ਸਾਡੇ ਚੋਂ ਨਹੀਂ ਨਿਕਲੇ। ਸੋ ਨਿਹੰਗ ਸਿੰਘ ਪੂਰੀ ਸੰਪੰਥ ਦੀ, ਪੰਥ ਦੀ ਮਰਿਆਦਾ ਦੀ, ਪੁਰਾਤਨ ਵਿਰਸੇ ਦੀ ਨੁਮਾਇੰਦਗੀ ਕਰਦੇ ਨੇ। ਇਹ ਗੱਲ ਹੈ ਵੀ ਹੁਣ ਅਸੀਂ ਇੱਕ ਗੱਲ ਹੈਗੀ ਕਿ ਅਸੀਂ ਉਸ ਪੱਧਰ ਤੇ ਜਾ ਕੇ ਉਹਨਾਂ ਦਾ ਉਸ ਸਤਿਕਾਰ ਨਹੀਂ ਕਰਦੇ, ਪਰ ਉਹ ਸਤਿਕਾਰ ਕਰਨ ਦੀ ਲੋੜ ਹੈ, ਉਸ ਗੱਲ ਨਾਲ ਜੁੜਨ ਦੀ ਲੋੜ ਹੈ, ਤਾਂ ਹੀ ਬਾਣੀ ਤੇ ਬਾਣੀ ਨਾਲ ਪੂਰੀ ਤਰ੍ਹਾਂ ਜੁੜਿਆ ਜਾਵੇਗਾ। ਔਰ ਵੀਰ ਜੀ ਸਾਡਾ, ਵੀਰ ਜੀ ਕੀ ਨਾਂ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਨੂਰ ਸਿੰਘ ਹੈ ਜੀ।
ਹਰਨੂਰ ਸਿੰਘ ਜੀ, ਤੁਸੀਂ ਇੰਗਲੈਂਡ ਦੇ ਜੰਮਪਲ ਹੋ?
ਹਾਂਜੀ।
ਇੰਗਲੈਂਡ ਦੇ ਜੰਮਪਲ ਨੌਜਵਾਨ ਹਰਨੂਰ ਸਿੰਘ ਜੀ। ਔਰ ਇਹ ਜਿਹੜੀ Shardai ਬਣਾਈ ਜਾ ਰਹੀ ਆ, ਇਹ ਇਹਦਾ ਹੋਰ ਕਿਹੜਾ ਨਾਂ ਹੁੰਦਾ?
ਹਾਂਜੀ,
ਤੁਸੀਂ ਆਪਣੇ ਤੌਰ ਤੇ ਨਾਂ ਰੱਖਦੇ ਹੋਵੋਗੇ, ਤੇ ਇਹਨੂੰ ਕਿੱਦਾਂ ਬਣਾਇਆ ਜਾਂਦਾ ਤੇ ਕੀ ਕੀ ਪਾਉਂਦੇ ਤੁਸੀਂ ਇਹਦੇ 'ਚ?
ਹਾਂਜੀ ਜੀ। ਹਾਂਜੀ ਜੀ, ਹੁਣ ਆਪਾਂ ਜੀ ਬਣਾਉਂਦੇ ਆ, ਇਹਨੂੰ ਕਹਿੰਦੇ ਆ ਸ਼- Shardai.
ਹਾਂਜੀ।
ਹਨਾ, ਦੋ ਤਰ੍ਹਾਂ ਦੀ ਹੁੰਦੀ ਆ, ਇੱਕ ਤਾਂ ਸ਼ਹੀਦੀ ਦੇਗ ਹੁੰਦੀ ਆ, ਉਹ ਆਮ ਸੰਗਤ ਨੂੰ ਨਹੀਂ ਦਿੰਦੀ ਆ ਇਹਦੀ।
ਹਾਂਜੀ, ਸ਼ਹੀਦੀ ਦੇਗ ਹੁੰਦੀ ਹੈ ਜੀ। ਜੀ
ਪਰ ਜ- ਜਿਹੜੀ ਇਹ ਆ, ਇਹ Shardai ਆ, ਇਹ ਚ ਆਪਾਂ ਹੁਣ ਤੁਸੀਂ ਇੱਥੇ ਦੇਖ ਸਕਦੇ ਆ, ਆਪਾਂ ਜੀ ਇਹਦੇ ਵਿੱਚ
ਹਾਂਜੀ, ਬਦਾਮ ਪਾਏ ਆ,
ਇਲਾਇਚੀ ਪਾਉਂਦੇ ਆ, ਆ ਬਦਾਮ ਪਾਉਂਦੇ ਆ, ਚਾਰ ਮਗਜ਼ ਪਾਉਂਦੇ ਆ, ਪੰਪਕਿਨ ਸੀਡ ਪਾਉਂਦੇ ਆ, ਖਸਖਸ ਆ, ਤੇ ਸਾਡੀ ਅ, ਖੰਡ ਆ ਜੀ, ਤੇ ਆ ਕਾਲੀ ਮਿਰਚ ਆ।
ਹਾਂਜੀ, ਹਾਂਜੀ, ਕਾਲੀ ਮਿਰਚ ਪਾਉਂਦੇ ਆ, ਬਿਲਕੁਲ। ਹਾਂਜੀ, ਖਸਖਸ ਦੇ ਬੀਜ ਆਏ ਜੀ ਔਰ ਪੰਪਕਿਨ ਸੀਡ ਹੈ, ਛੋਟੀ ਇਲਾਚੀ ਹੈ, ਚਾਰ ਤਰ੍ਹਾਂ ਦੇ ਮਗਜ ਨੇ, ਚਾਰ ਤਰ੍ਹਾਂ ਦੇ ਜਿਹੜੇ ਮਗਜ ਹੁੰਦੇ ਉਹ ਨੇ ਤੇ ਬਦਾਮ ਨੇ, ਇਹ ਸਾਰਾ ਕੁਝ ਪਾ ਕੇ ਤਿਆਰ ਕੀਤੀ ਜਾਂਦੀ ਔਰ ਇਹਨੂੰ ਫਿਰ ਘੋਟਾ ਲਾਇਆ ਜਾਂਦਾ। ਹਾਂਜੀ ਹਾਂਜੀ, ਕਿੱਦਾਂ ਸਾਰਾ ਕੁਝ ਉਹ?
ਹਾਂਜੀ, ਫਿਰ ਇਹਨੂੰ ਘੋਟਾ ਲਾਇਆ ਜਾਂਦਾ ਜੀ। ਤੇ ਫਿਰ ਜੀ ਇਹ ਜਿਹੜੇ ਸਾਡੇ ਸਲੋਤਰ ਆ, ਇਹ ਵੀ ਨਿੰਮ ਦੇ ਬਣੇ ਆ ਜੀ।
ਹਾਂਜੀ, ਅੱਛਾ, ਨਿੰਮ ਦੇ ਬਣੇ ਹੋਏ ਆ, ਕਿਆ ਬਾਤ ਹੈ।
ਨਿੰਮ ਦੇ ਬਣੇ ਆ, ਸੋ ਜਿਹੜਾ ਨਿੰਮ ਦਾ ਅਸਰ ਆ ਉਹ ਵੀ ਫਿਰ ਘੋਟਾ ਜੀ ਪੈਂਦਾ ਜੀ।
ਹਾਂਜੀ,
ਹਾਂ, ਫਿਰ ਨਿਹੰਗ ਸਿੰਘ ਇਹਨਾਂ ਨੂੰ ਕਹਿੰਦੇ ਹੁੰਦੇ ਸਲੋਤਰ ਇਹਨਾਂ ਨੂੰ।
ਠੀਕ ਹੈ। ਹਾਂਜੀ।
ਜਿਹੜੇ ਆ ਆ ਇਹ ਲਾਲ ਪੱਥਰ ਦੇ ਬਣੇ ਆ, ਤੇ ਇਹਨਾਂ ਨੂੰ ਕਹਿੰਦੇ ਹੁੰਦੇ ਆ ਸੁਨਹਿਰੇ।
ਹਾਂਜੀ,
ਇਹ ਨਿਹੰਗਾ ਸਿੰਘਾਂ ਦੇ।
ਸੁਨਹਿਰਿਆਂ ਦੇ ਵਿੱਚ ਸਲੋਤਰ ਜਿਹੜੇ ਉਹਦੇ ਨਾਲ ਇਹਦੀ ਸੁਧਾਈ ਹੁੰਦੀ ਹੈ।
ਹਾਂਜੀ ਹਾਂਜੀ,
ਸੁਨਹਿਰਿਆਂ ਦੇ ਵਿੱਚ ਸਲੋਤਰ ਦੇ ਨਾਲ Shardai ਜਿਹੜਾ ਰਗੜਾ ਹੁੰਦਾ ਇਹ ਕੀਤਾ ਜਾਂਦਾ ਆ।
ਹਾਂਜੀ।
ਔਰ ਇਹਦੇ ਆਪਣੇ ਗੁਣ ਆ, ਨਿੰਮ ਦੀ ਲੱਕੜ ਦੇ ਆਪਣੇ ਗੁਣ ਆ, ਆਪਾਂ ਸਾਰਿਆਂ ਨੂੰ ਪਤਾ ਆ, ਲਾਲ ਪੱਥਰ ਦੇ ਆਪਣੇ ਗੁਣ ਆ, ਇਹਦਾ ਆਪਾਂ ਨੂੰ ਪਤਾ।
ਹਾਂਜੀ। ਹਾਂਜੀ। ਹਾਂਜੀ।
ਔਰ ਜਿਹੜੀਆਂ ਵੀ ਚੀਜ਼ਾਂ ਪਾਈਆਂ ਜਾ ਰਹੀਆਂ ਬੜੀਆਂ ਨਾਯਾਬ ਚੀਜ਼ਾਂ ਆ, ਆਯੁਰਵੈਦਿਕ ਦੇ ਵਿੱਚ ਦਵਾਈਆਂ ਦੇ ਤੌਰ ਤੇ ਵਰਤੀਆਂ ਜਾਂਦੀਆਂ ਆ।
ਹਾਂਜੀ। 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 ਇਹਨਾਂ ਚੋਂ ਹੀ ਤਾਕਤ ਮਿਲਦੀ ਹੁੰਦੀ ਸੀ ਪੁਰਾਤਨ ਸਿੰਘਾਂ ਨੂੰ।
ਹਾਂਜੀ, ਇਹਨਾਂ 'ਚ ਤਾਕਤ ਮਿਲਦੀ ਹੈ। ਹਾਂਜੀ, ਤੇ ਇਹ ਫਿਰ ਹੁਣ ਜਦੋਂ ਤਿਆਰ ਹੋ ਜਾਣਾ ਆ, ਇਹ ਜਦੋਂ ਤਿਆਰ ਹੋ ਜਾਣਾ, ਘੋਟਾ ਪੂਰਾ ਹੋ ਜਾਣਾ ਇਹ।
ਹਾਂਜੀ। ਹਾਂਜੀ ਜੀ। ਫੇਰ ਤਿਆਰ ਹੋ ਹੋ ਜਾਣਾ ਜੀ।
ਹਾਂਜੀ
ਫਿਰ ਜਿਹੜਾ ਸਾਰਾ ਆਪਾਂ ਸੁਨਹਿਰੇ ਚੋਂ ਕੱਢਦੇ ਆ, ਉਹਨੂੰ ਫਿਰ ਆਪਾਂ ਇਹ ਚ ਪਾ ਲੈਂਦੇ ਜੀ।
ਹਾਂਜੀ ਹਾਂਜੀ
ਹਾਂਜੀ। ਫਿਰ ਇਹਨੂੰ ਸਾਰਾ ਨਿਚੋੜ ਕੇ, ਇਹ ਚੋਂ ਪਾਣੀ ਕੱਢ ਕੇ, ਸਾਰਾ ਜਿਹੜਾ ਇਹਦਾ ਫਲ ਆ ਹਨਾ, ਉਹ ਫਿਰ ਸਾਡੀ Shardai ਚ ਆ ਜਾਂਦਾ।
ਹਾਂਜੀ, ਉਹ Shardai ਚ ਆ ਜਾਂਦਾ।
ਹਾਂਜੀ। ਫਿਰ ਜਿਹੜਾ ਬਚਦਾ ਆ, ਉਹਨੂੰ ਕਹਿੰਦੇ ਹੁੰਦੇ ਨੁਗਦਾ, ਨੁਗਦਾ ਕਹਿੰਦੇ ਹੁੰਦੇ ਸੀ।
ਹਾਂਜੀ ਹਾਂਜੀ, ਨੁਕਦਾ। ਹਾਂਜੀ
ਫਿਰ ਜਦੋਂ ਸਿੰਘ ਜੰਗ ਤੇ ਜਾਂਦੇ ਹੁੰਦੇ ਸੀ, ਉਹ ਨੁਗਦਾ ਪਹਿਲਾਂ ਰਗੜਾ ਲਾ ਕੇ, ਨੁਗਰਾ ਨੁਕਤਾ ਮਾਰ ਕੇ ਫਿਰ ਜੀ ਉਹ ਜੰਗ 'ਚ ਜਾਂਦੇ ਹੁੰਦੇ ਸੀ।
ਹਾਂਜੀ, ਹੂੰ ਜੀ। ਤੇ ਨੁਕਦਾ ਸਿੱਟਦੇ ਹੁੰਦੇ ਸੀ ਇੱਦਾਂ, ਤੇ ਉਹ ਕੀ ਬੋਲਦੇ ਹੁੰਦੇ ਸੀ ਖਾਸ ਤੌਰ ਤੇ?
ਸਿੱਟਦੇ ਹੁੰਦੇ ਸੀ ਜੀ। ਕਹਿੰਦੇ ਹੁੰਦੇ ਸੀ ਪਹਿਲਾਂ ਜੋ ਕੁਛ ਪਾਇਆ ਵਿੱਚ,
ਹਾਂਜੀ
ਇਲਾਇਚੀ, ਕਾਲੀ ਮਿਰਚ ਰਗੜ ਕੇ ਸਾਫ਼ ਕੀਆ ਦੋ ਵਾਰ।
ਹਾਂਜੀ ਹਾਂਜੀ
ਫਿਰ ਆਪਾਂ ਜੇ ਆਪਾਂ ਰਗੜੇ ਲਾਉਂਦੇ ਆ, ਇਹਨੂੰ ਪਹਿਲੀ ਵਾਰੀ ਕਰਨਾ ਆ, ਫਿਰ ਛਾਣੇ ਨਾਲ ਸਾਰਾ ਕੁਝ ਕੱਢਣਾ ਵਿੱਚੋਂ, ਫਿਰ ਇੱਕ ਵਾਰੀ ਹੋਰ ਕਰਨਾ ਆ, ਤਾਂ ਕਰਕੇ ਕਹਿੰਦੇ ਸਾਫ਼ ਕੀਆ ਦੋ ਵਾਰ।
ਹਾਂਜੀ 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 ਹਾਂਜੀ
ਫਿਰ ਜੀ ਫਿਰ ਆਪਾਂ ਭੋਗ ਲਾਉਂਦੇ ਹੁੰਦੇ ਆ।
ਹਾਂਜੀ, ਭੋਗ ਬਣਾ ਗੁਰੂ ਦੀ ਅਰਦਾਸ।
ਫਿਰ ਜੀ
ਹਾਂਜੀ ਹਾਂਜੀ ਹਾਂਜੀ।
ਹਾਂਜੀ, ਗੁਰੂ ਦੀ ਅਰਦਾਸ ਹੁੰਦੀ ਆ। ਫਿਰ ਜੀ ਆਪਾਂ ਨੁਗਦਾ ਸੱਟਦੇ ਹੁੰਦੇ ਆ।
ਨੁਕਦਾ ਸਿੱਟਣ ਲੱਗਾ ਕੋਈ ਖਾਸ ਸ਼ਬਦ ਬੋਲਦੇ ਹੁੰਦੇ Nihang Singh, ਉਹ ਕੀ ਬੋਲਦੇ ਹੁੰਦੇ, ਕੁਛ ਹੈ ਯਾਦ ਮਾੜਾ ਮੋਟਾ?
ਹਾਂਜੀ ਜੀ, ਬੋਲਦੇ ਹੁੰਦੇ ਆ, ਸੁੱਖਾ ਇਲਾਇਚੀ ਬਦਾਮ ਖਾਸ ਖਾਸ ਰਗੜ ਕੇ ਸਾਫ਼ ਕੀਆ ਦੋ ਵਾਰ, ਬਾਕੀ ਬਾਕੀ ਨੁਗਦਾ ਜੋ ਬਚੇ ਸਿਰ ਨਿੰਦਕ ਦੇ ਝਾੜ।
ਦੋ ਵਾਰ। ਹਾਂਜੀ ਹਾਂਜੀ।
ਆਇਆ ਮਲੇਸ਼ਾ ਗੋਲਾ ਤੇਰੇ ਬਾਲ ਬੱਚੇ ਨੂੰ ਚੁਗਦਾ, ਪਾਪੀਆ ਨਿੰਦਕਾ ਹੰਕਾਰੀਆ ਤੇਰਾ ਗੁਰੂ ਖਾਲਸੇ ਪੰਥ ਖਾਲਸੇ ਨਾਲ ਦਾਵਾ ਨਹੀਂ ਪੁੱਗਦਾ। ਪੱਟੀ ਤੇਰੀ ਮਾਸ ਖਾਣਾ ਤੇਰਾ ਖਰਾਬ, ਸਿੰਘ ਚੜਨਗੇ ਸ਼ਿਕਾਰ। ਜੇ ਕਰੇ ਜਾਵੇ ਫਤਿਹ ਭਾਵੇ ਨਿਹਾਲ ਹੋ ਜਾਵੇ, ਸਤਿ ਸ੍ਰੀ ਅਕਾਲ।
ਅਕਾਲ।
ਫੇਰ ਜੀ ਨੁਗਦਾ ਸੱਟਦੇ ਹੁੰਦੇ ਆਪਾਂ।
ਹਾਂਜੀ, ਇਹ ਬਿਲਕੁਲ ਇਹਦੇ ਪਿੱਛੇ ਇੱਕ ਫਲਸਫੇ ਦੀ ਗੱਲ ਹੈ ਕਿ ਜਿਹਦੇ ਨਾਲ ਜੰਗ ਲੜਨੀ ਹੋਵੇ ਉਹ ਉੱਥੇ ਮਰਨਾ ਵੀ ਪੈਂਦਾ ਜੰਗ ਦੇ ਵਿੱਚ ਤੇ ਮਾਰਨਾ ਵੀ ਪੈਂਦਾ। ਕਿਸੇ ਨੂੰ ਮਾਰਨਾ ਸੌਖਾ ਨਹੀਂ ਹੁੰਦਾ, ਬਹੁਤ ਜ਼ਿਆਦੀ ਜੇ ਤੁਹਾਡੇ ਮਨ ਦੇ ਵਿੱਚ ਉਹਦੇ ਪ੍ਰਤੀ ਇੱਕ ਤਰ੍ਹਾਂ ਦੀ ਪੂਰੀ ਤਰ੍ਹਾਂ ਨਫ਼ਰਤ ਭਰ ਜੇ, ਫਿਰ ਤੁਸੀਂ ਕਿਸੇ ਨੂੰ ਮਾਰ ਸਕਦੇ ਆ, ਕਿਉਂਕਿ ਬਹੁਤ ਵੱਡਾ ਤੁਹਾਨੂੰ ਦੁਸ਼ਮਣ ਲੱਗੇ ਪਾਉਂਦਾ, ਫਿਰ ਮਾਰ ਸਕਦੇ ਹੁੰਦੇ ਆ। ਮਰਨਾ ਤੇ ਮਾਰਨਾ ਜੰਗ ਦੇ ਵਿੱਚ ਦੋਨੇ ਕੰਮ ਚੱਲਦੇ ਨੇ। ਤੇ ਨੁਗਦਾ ਸਿੱਟਣ ਲੱਗਿਆਂ ਜਦੋਂ ਜੰਗ ਸ਼ੁਰੂ ਹੁੰਦੀ ਆ, ਨੁਗਦਾ ਸਿੱਟਣ ਲੱਗਿਆਂ ਉਦੋਂ ਪੰਥ ਦੇ ਸਾਰੇ ਦੁਸ਼ਮਣਾਂ ਦੇ ਨਾਂ ਲੈ ਜਾਂਦੇ, ਉਹ ਕਾਣਿਆ, ਉਹ ਮੀਣਿਆ, ਉਹ ਪੰਥ ਦਾ ਦੋਖੀਆ, ਉਹ ਧਰਮ ਦਾ ਵੈਰੀਆ, ਉਹ ਸਿੱਖੀ ਦਾ ਦੁਸ਼ਮਣਾ, ਉਹ ਗੁਰੂ ਦਾ ਮਾਰਿਆ ਹੋਇਆ, ਇਹ ਸਾਰੇ ਨਾਂ ਲੈ ਕੇ ਪਹਿਲਾਂ ਉਹ ਮੁਗਲਾ, ਤੁਰਕਾ, ਉਹ ਚੁਗੱਤਿਆ, ਸਾਰੇ ਨਾਂ ਲੈ ਕੇ ਜਿਨ੍ਹਾਂ ਨਾਲ ਜੰਗ ਹੁੰਦੀ ਸੀ, ਤੇ ਫਿਰ ਬਾਅਦ 'ਚ ਨੁਗਦਾ ਸਿੱਟਿਆ ਜਾਂਦਾ ਸੀ ਕਿ ਆ ਗਿਆ ਹੁਣ ਗੋਲਾ ਗੁਰੂ ਦੀ ਬਖਸ਼ਿਸ਼ ਲੈ ਕੇ, ਇਹਦਾ ਤੱਤ ਅਸੀਂ ਰੱਖ ਲਿਆ ਤੇ ਇਹਦਾ ਜਿਹੜਾ ਬਚਿਆ ਹੋਇਆ ਗੋਲਾ ਤੇਰੇ ਸਿਰ ਤੇ ਮਾਰਨ ਲੱਗੇ, ਤੂੰ ਮਰ ਜਾਣਾ ਆ, ਸਾਡੇ ਕੋਲ ਤੱਤ ਤਾਕਤ ਵਾਲਾ ਰੱਖ ਲਿਆ, ਸਾਡੇ ਕੋਲ ਆ ਜਾਣਾ। ਇਹ ਕਰਨ ਦਾ ਮਤਲਬ ਤਾਂ ਹੁੰਦਾ ਸੀ ਕਿ ਸਾਡੇ ਮਨ ਦੇ ਵਿੱਚ ਉਹਦੇ ਪ੍ਰਤੀ ਪੂਰੀ ਕਿ ਪੰਥ ਦਾ ਦੋਖੀ ਹੈ, ਗੁਰੂ ਦਾ ਵੈਰੀ ਹੈ, ਉਹ ਪੂਰੀ ਤਰ੍ਹਾਂ ਸਾਡੇ ਮਨ 'ਚ ਗੱਲ ਭਰ ਜਾਵੇ ਤਾਂ ਕਿ ਅਸੀਂ ਪੂਰੀ ਤਰ੍ਹਾਂ ਜੰਗ ਪੂਰੇ ਨਿਸ਼ਚੇ ਨਾਲ ਲੜ ਸਕੀਏ। ਨਿਸ਼ਚੈ ਕਰ ਆਪਣੀ ਜੀਤ ਕਰੂੰ। ਸੋ ਇਹ ਜਿਹੜਾ ਫਲਸਫਾ।
ਨਿਹਾਲ ਹੋ ਜਾਵੇ, ਗੁਰੂ
ਸਤਿ ਸ੍ਰੀ ਅਕਾਲ।
ਔਰ ਜਿੱਦਾਂ ਲਾਲ ਪੱਥਰ ਦੇ ਵਿੱਚ ਪਾ ਕੇ, ਲਾਲ ਪੱਥਰ ਦੇ ਘੋਟ ਵਿੱਚ ਪਾ ਕੇ ਜਿਹੜਾ ਸਲੋਤਰ ਦੇ ਨਾਲ ਘੋਟਿਆ ਜਾਂਦਾ ਆ, ਨਿੰਮ ਦੇ ਸਲੋਤਰ ਦੇ ਨਾਲ, ਉੱਦਾਂ ਹੀ ਬਿਲਕੁਲ ਦੁਸ਼ਮਣਾਂ ਨੂੰ ਘੋਟਣ ਦੀ ਭਾਵਨਾ ਵੀ ਪ੍ਰਚੰਡ ਸਾਡੇ ਵਿੱਚ ਹੋਣੀ ਚਾਹੀਦੀ ਆ। ਇਹ ਗੱਲ ਦੇਖਣ ਨੂੰ ਬੇਸ਼ੱਕ ਅੱਜ ਦੇ ਸਮੇਂ 'ਚ ਕਿੱਦਾਂ ਵੀ ਲੱਗਦੀ ਹੋਵੇ, ਪਰ ਇਹ ਜਦ ਤੱਕ ਕਿਸੇ ਕੌਮ 'ਚ ਭਾਵਨਾ ਨਹੀਂ ਆਉਂਦੀ, ਉਦ ਤੱਕ ਕੌਮਾਂ ਤਰੱਕੀ ਨਹੀਂ ਕਰ ਸਕਦੀਆਂ ਹੁੰਦੀਆਂ। ਔਰ ਜਿਹੜੀਆਂ ਮਿਨੋਰਟੀ ਕੌਮਾਂ ਹੁੰਦੀਆਂ ਨੇ, ਘੱਟ ਗਿਣਤੀ ਕੌਮਾਂ ਹੁੰਦੀਆਂ ਨੇ, ਉਹਨਾਂ ਨੂੰ ਇਸੇ ਹੀ ਭਾਵਨਾ ਦੇ ਨਾਲ ਵਿਚਰਨਾ ਪੈਂਦਾ ਹੁੰਦਾ। ਸੋ ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤਾਂ ਤਾਂ ਧੰਨਵਾਦ ਜੀ।
ਸਾਡੀਆਂ ਸਿੱਖੀ ਦੀਆਂ ਪਰੰਪਰਾਵਾਂ ਜਿਹੜੀਆਂ ਜੰਗਲ ਦੇ ਵਿੱਚ ਵੀ ਕਾਇਮ ਰੱਖੀਆਂ ਸਿੱਖਾਂ ਨੇ, ਔਰ ਜੰਗਲ ਦੇ ਵਿੱਚੋਂ ਬਾਅਦ ਜਦੋਂ ਕਦੇ ਮਿਸਲਾਂ ਆ ਗਈਆਂ ਰਾਜ, ਉਦੋਂ ਵੀ ਕਾਇਮ ਰੱਖਿਆ, ਉਹ ਪਰੰਪਰਾਵਾਂ ਕਾਇਮ ਰੱਖੀਆਂ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆ ਗਿਆ, ਅਕਾਲੀ ਫੂਲਾ ਸਿੰਘ ਨੇ ਉਦੋਂ ਵੀ ਕਾਇਮ ਰੱਖੀਆਂ। ਤੇ ਫਿਰ ਜੇ ਅਸੀਂ ਵਿਦੇਸ਼ਾਂ 'ਚ ਆ ਗਏ ਤੇ ਵਿਦੇਸ਼ਾਂ 'ਚ ਵੀ ਸਾਡੇ ਨੌਜਵਾਨ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਕਾਇਮ ਰੱਖ ਰਹੀਆਂ ਨੇ। ਜੁੜੇ ਰਹੋ, ਜੁੜ ਮਿਲ ਕੇ ਜਿੱਥੇ ਪੂਰੇ ਭਾਈਚਾਰੇ ਨੂੰ, ਪੂਰੀ ਕੌਮ ਨੂੰ ਵੀ ਜੋੜੋ, ਉੱਥੇ ਨਾਲ ਨਾਲ ਕੌਮ ਦੇ ਰੋਸ਼ਨ ਭਵਿੱਖ ਲਈ ਵੀ ਅਸੀਂ ਸਾਰੇ ਆਸਵੰਦ ਹੁੰਦੇ ਹਾਂ ਜੀ। ਆਓ ਇੱਕ ਫਤਿਹ ਗਜਾਈਏ ਸਾਂਝੇ ਤੌਰ ਤੇ ਫਿਰ ਜੀ, ਨੰਗਾ ਵਾਲਾ ਜੈਕਾਰਾ ਹੋ ਜਾਵੇ।
ਹਾਂਜੀ। ਜੇ ਕਰੇਗ ਜਾਵੇ ਫਤਿਹ ਭਾਵੇ, ਨਿਹਾਲ ਹੋ ਜਾਵੇ, ਧੰਨ ਬਾਬਾ ਫਤਿਹ ਸਿੰਘ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ, ਗੁਰਬਰਾ ਅਕਾਲ, ਦੇਗ ਤੇਗ ਫਤਿਹ, ਗੁਰੂ ਪੰਥ ਖਾਲਸਾ ਜੀ, ਹਰ ਮੈਦਾਨ ਫਤਿਹ।
ਅਕਾਲ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਨਿਭੈ ਨਾਲੇ ਜੀ, ਉਹ ਨਿਭੈ ਨਾਲੇ ਜੀ। ਪੀਰ ਮੁਰੀਦਾ ਬਿਰਹਣੀ, ਪੀਰ ਮੁਰੀਦਾ ਬਿਰਹਣੀ। ਹਾਂ, ਪੀਰ ਮੁਰੀਦਾ ਬਿਰਹਣੀ, ਪੀਰ ਮੁਰੀਦਾ ਬਿਰਹਣੀ। ਉਹ ਨਿਭੈ ਨਾਲੇ, ਉਹ ਨਿਭੈ ਨਾਲੇ ਜੀ।